ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਇੱਥੇ ਇੰਨੇ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਸਾਥੀਆਂ ਨੇ ਬਾਕੀ ਗੱਲਾਂ ਕਰਤੀਆਂ, ਗੱਲ ਮੈਂ ਤੁਹਾਨੂੰ ਇਹ ਨਹੀਂ ਦੱਸਣੀ ਹੈ ਵੀ ਹੋਇਆ ਕੀ। ਸਵਾਲ ਇਹ ਸੀ, ਮੈਂ ਇਹਨਾਂ ਤੋਂ ਪੁੱਛਦਾ, ਚਾਰ ਸਾਲਾਂ ਦੇ ਵਿੱਚ ਪੁੱਛਦਾ ਰਿਹਾ ਕਿ ਸਾਨੂੰ ਦੱਸੋ, ਸਾਡਾ ਹੱਕ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਇਹ ਜਹਾਜ਼ ਤੁਸੀਂ ਚਲਾਉਂਦੇ ਹੋ, ਹੈਲੀਕਾਪਟਰ ਚਲਾਉਂਦੇ ਹੋ, ਪਲੇਨ ਤੁਸੀਂ ਹਾਇਰ ਕਰਦੇ ਹੋ, ਉਹਦਾ ਸਾਨੂੰ ਖਰਚਾ ਦੱਸੋ, ਕਿਉਂਕਿ ਸਾਡਾ ਹੱਕ ਹੈ, ਸਾਡੇ ਟੈਕਸ ਦੇ ਪੈਸੇ ਨੇਗੇ, ਤੇ ਤੁਸੀਂ ਨਹੀਂ ਦੱਸ ਰਹੇ। ਪਰ ਜਦੋਂ ਤੁਸੀਂ ਬਾਹਰ ਗਏ ਸੀ, ਮੈਂ ਇੰਨਾ ਪੁੱਛਿਆ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਬਾਹਰ ਹੋਗੇ ਤੇ ਤੁਹਾਡਾ ਜਿਹੜਾ ਹੈਲੀਕਾਪਟਰ ਹੈਗਾ ਉਹ ਪੰਜਾਬ ਦੇ ਵਿੱਚ ਉਡਾਰੀਆਂ ਭਰ ਰਿਹਾ ਹੈ, ਉਹ ਚੰਡੀਗੜ੍ਹ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਿਹਾ ਹੈ, ਉਹ ਚੰਡੀਗੜ੍ਹ ਤੋਂ ਅੰਮ੍ਰਿਤਸਰ ਜਾ ਰਿਹਾ ਹੈ, ਇਹਨੂੰ ਕੌਣ ਚਲਾ ਰਿਹਾ ਹੈ? ਕਿਉਂਕਿ ਸਾਡਾ ਹੱਕ ਹੈ, ਸਾਨੂੰ ਇਹ ਸੰਵਿਧਾਨ ਹੱਕ ਦਿੰਦਾ ਹੈ, ਸਾਨੂੰ ਆਰਟੀਆਈ ਐਕਟ ਹੱਕ ਦਿੰਦਾ ਹੈ। ਤੇ ਜਦੋਂ ਇੰਨੇ ਕੁ ਸਵਾਲ ਪੁੱਛਿਆ, ਇੰਨਾ ਕੁ ਸਵਾਲ ਪੁੱਛਿਆ ਤੇ ਇਹਨਾਂ ਨੇ ਸਾਡੇ ਤੇ ਪਰਚਾ ਪਾ ਦਿੱਤਾ। ਹੁਣ ਕੀ ਪੰਜਾਬ ਦੇ ਵਿੱਚ ਜਿਹੜਾ ਸਵਾਲ ਪੁੱਛਣਾ ਗੁਨਾਹ ਹੋ ਗਿਆ? ਕੀ ਅਸੀਂ ਸਵਾਲ ਨਹੀਂ ਪੁੱਛ ਸਕਦੇ? ਜਦੋਂ ਸਾਨੂੰ ਆਰਟੀਆਈ ਐਕਟ ਇਹ ਹੱਕ ਦਿੰਦਾ ਹੈ ਤੇ ਫਿਰ ਅਸੀਂ ਕਿਉਂ ਨਾ ਪੁੱਛੀਏ? ਦੇਖੋ, ਮੈਂ ਗੱਲ ਦੱਸਦਾ ਕਿ ਗੱਲ ਅੱਜ ਮਾਨਿਕ ਗੋਇਲ ਦੀ ਨਹੀਂ ਹੈਗੀ, ਗੱਲ ਅੱਜ ਮਿੰਟੂ ਦੀ ਜਾਂ ਮਨਿੰਦਰ ਦੀ ਨਹੀਂ ਹੈਗੀ, ਗੱਲ ਇਹ ਹੈਗੀ ਹੈ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਾਲ ਰਹਿ ਗਿਆ ਤੇ ਅਸੀਂ ਪਿੰਡਾਂ 'ਚ ਜਾਣਾ, ਲੋਕਾਂ ਨੇ ਕਰਨੇ ਸਵਾਲ। ਇਹ ਆਮ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ ਕਿ ਦੇਖੋ, ਅਸੀਂ ਪੱਤਰਕਾਰਾਂ ਤੇ ਐਕਟਿਵਿਸਟਾਂ ਦੇ ਪਰਚੇ ਪਾਤੇ ਤੇ ਜੇ ਤੁਸੀਂ ਸਵਾਲ ਕੀਤਾ ਅਸੀਂ ਤੁਹਾਡੇ ਤੇ ਵੀ ਪਾਵਾਂਗੇ। ਸਾਡੀ ਲੜਾਈ ਉਹਨਾਂ ਆਮ ਲੋਕਾਂ ਲਈ ਹੈ। ਨਾ ਅਸੀਂ ਅੱਜ ਡਰੇ ਆ, ਨਾ ਅਸੀਂ ਕੱਲ੍ਹ ਡਰਾਂਗੇ। ਸਾਡੇ ਤੇ ਪਾ ਲਓ ਜਿੰਨੇ ਮਰਜ਼ੀ ਪਰਚੇ ਪਾ ਲਓ, ਪਰ ਜਿਹੜਾ ਬੋਲਣ ਦਾ ਅਧਿਕਾਰ ਹੈ ਮਾਨ ਸਾਹਿਬ, ਇਹ ਤੁਸੀਂ ਨਹੀਂ ਦਿੱਤਾ ਸਾਨੂੰ। ਇਹ ਬੋਲਣ ਦਾ ਜਿਹੜਾ ਅਧਿਕਾਰ ਹੈ ਸੰਵਿਧਾਨ ਨੇ ਦਿੱਤਾ ਹੈ, ਇਹ ਸਾਡਾ ਹੱਕ ਹੈਗਾ, ਅਸੀਂ ਬੋਲਾਂਗੇ। ਔਰ ਜੇ ਤੁਸੀਂ ਇਸ ਹੱਕ ਖੋਹਣ ਦੀ ਸਾਡੇ ਤੋਂ ਕੋਸ਼ਿਸ਼ ਕਰੋਗੇ ਤੇ ਅਸੀਂ ਇਸੇ ਤਰੀਕੇ ਨਾਲ ਜਿਹੜੀ ਲੜਾਈ ਉਹ ਕਰਾਂਗੇ, ਇਸੇ ਤਰੀਕੇ ਨਾਲ ਜਿਹੜਾ ਅਸੀਂ ਆਪਦੇ ਪ੍ਰੋਟੈਸਟ ਵੀ ਕਰਾਂਗੇ ਔਰ ਜਾਰੀ ਰੱਖਾਂਗੇ। ਔਰ ਦੂਜੀ ਵੱਡੀ ਗੱਲ ਕਿ ਇਹ ਕਹਿੰਦੇ ਨੇ ਕਿ ਇਹ ਇਹ ਪੱਤਰਕਾਰ ਨਹੀਂ, ਇਹ ਬਲੌਗਰ ਨਹੀਂ, ਐਕਟਿਵਿਸਟ ਨਹੀਂ, ਇਹ ਫਲਾਣਾ ਢਿਮਕਾ। ਤੁਸੀਂ ਗੱਲ ਦੱਸੋ ਵੀ ਕੋਈ ਆਮ ਬੰਦਾ ਹੈ, ਚਾਹੇ ਉਹ ਪੱਤਰਕਾਰ ਹੈ, ਚਾਹੇ ਬਲੌਗਰ ਹੈ, ਚਾਹੇ ਐਕਟਿਵਿਸਟ ਹੈ, ਕੀ ਉਹਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈਗਾ? ਇਹ ਦੇਖੋ, ਤੁਸੀਂ ਜਦੋਂ ਤੁਹਾਡੀਆਂ ਤੁਸੀਂ ਜਦੋਂ ਤੁਸੀਂ ਆਪੋਜੀਸ਼ਨ ਦੇ ਵਿੱਚ ਸੀ, ਤੁਸੀਂ ਕੀ ਕਹਿੰਦੇ ਸੀਗੇ? ਤੁਸੀਂ ਕਹਿੰਦੇ ਸੀਗੇ ਕਿ ਫਲਾਣੇ ਬੰਦੇ ਇਦਾਂ ਯੂਜ਼ ਕਰਦੇ ਆ, ਫਲਾਣੇ ਬੰਦੇ ਹੈਲੀਕਾਪਟਰ ਯੂਜ਼ ਕਰਦੇ ਆ। ਸਾਡੇ ਵਰਗਿਆਂ ਦੀ ਆਰਟੀਆਈ ਤੁਸੀਂ ਵਰਤਦੇ ਸੀਗੇ, ਉਦੋਂ ਸਵਾਲ ਕਰਦੇ ਸੀਗੇ ਸਾਡੇ ਵਰਗਿਆਂ ਦੀ ਆਰਟੀਆਈ ਵਰਤ ਕੇ, ਤੇ ਹੁਣ ਤੁਸੀਂ ਸਾਨੂੰ ਆਰਟੀਆਈ ਦਾ ਡਾਟਾ ਨਹੀਂ ਦੇਣਾ। ਹੁਣ ਤੁਸੀਂ ਸਾਡੇ ਸਾਡੇ ਜਿਹੜੇ ਸਵਾਲ ਹੈ ਤੁਹਾਨੂੰ ਮਾੜੇ ਲੱਗਣ ਲੱਗੇ। ਦੇਖੋ, ਇਹਨਾਂ ਚੀਜ਼ਾਂ ਦਾ ਬਿਲਕੁਲ ਵਿਰੋਧ ਹੋਊਗਾ, ਕੋਈ ਕਿਸੇ ਦੇ ਵਿੱਚ ਡਰ ਨਹੀਂ ਪੈਦਾ ਹੋਣ ਦਿੱਤਾ ਜਾਊਗਾ। ਪਰਚਾ ਇੱਕ ਪਾਇਆ, ਦੋ ਪਾਇਆ, ਜਿੰਨੇ ਮਰਜ਼ੀ ਪਾਓ, ਅਸੀਂ ਬਿਲਕੁਲ ਨਹੀਂ ਡਰਾਂਗੇ ਔਰ ਤੁਹਾਡੇ ਇਸੇ ਤਰੀਕੇ ਵਿੱਚ ਵੱਜਾਂਗੇ ਜੇ ਤੁਸੀਂ ਸਾਨੂੰ ਡਰਾਉਣ ਦੀ ਕੋਸ਼ਿਸ਼ ਕਰੋਗੇ।
ਇਨਕਲਾਬ ਜਿੰਦਾਬਾਦ, ਲੋਕਾਂ ਦਾ ਏਕਾ ਜਿੰਦਾਬਾਦ।
ਸੋ ਸਾਰੇ ਤੁਸੀਂ ਆਏ, ਛੋਟੇ ਜਿਹੇ ਸੱਦੇ ਤੇ ਆਏ, ਔਰ ਮੈਂ ਦੱਸਣਾ ਚਾਹੁੰਦਾ ਤੁਹਾਨੂੰ, ਇਹ ਲੜਾਈ ਇੱਥੇ ਨਹੀਂ ਖਤਮ ਹੁੰਦੀ, ਇਹ ਲੜਾਈ ਅੱਗੇ ਵੀ ਚੱਲੂਗੀ। ਸਾਰੇ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗ ਕਰਾਂਗੇ, ਇਸ ਤੋਂ ਬਾਅਦ ਵੱਡਾ ਇਕੱਠ ਬਠਿੰਡੇ ਰੱਖਾਂਗੇ, ਫਿਰ ਮਾਨਸਾ ਰੱਖਾਂਗੇ, ਹਰੇਕ ਜ਼ਿਲ੍ਹੇ ਦੇ ਵਿੱਚ ਇਕੱਠ ਰੱਖਾਂਗੇ ਬਾਰੋ ਬਾਰੀ, ਔਰ ਸਰਕਾਰ ਨੂੰ ਦੱਸ ਦਾਂਗੇ ਕਿ ਪੰਜਾਬ ਹੈ, ਤੁਸੀਂ ਇਹ ਦਿੱਲੀ ਨਾ ਸਮਝੋ। ਇਹ ਜਿਹੜੇ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ ਤੁਸੀਂ ਸਾਡੇ ਤੇ ਪਰਚੇ ਕਰਦੇ ਹੋ ਨਾ, ਇਹਨਾਂ ਨੇ ਇੱਥੋਂ ਨਿਕਲ ਜਾਣਾ। ਇਹ ਤਾਂ ਜਿਹੜੇ ਰਾਹ ਦੇ ਵਿੱਚ ਰਾਹੀ ਜੇ ਨਹੀਂ ਹੁੰਦੇ, ਇਹ ਉਹ ਨੇ ਰਾਹੀ ਨੇ, ਰੁਕੇ ਨੇ, ਠਹਿਰਾਅ ਆ ਇਹਨਾਂ ਦਾ, ਤੇ ਇਸ ਤੋਂ ਬਾਅਦ ਨਿਕਲ ਜਾਣਾ। ਇਸ ਤੋਂ ਬਾਅਦ ਲੋਕਾਂ ਦੇ ਵਿੱਚ ਮਾਨ ਸਾਹਿਬ ਨੇ ਜਾਣਾ, ਇਸ ਤੋਂ ਬਾਅਦ ਲੋਕਾਂ ਦੇ ਵਿੱਚ ਤੁਹਾਡੇ ਜਿਹੜੇ ਮੰਤਰੀ ਨੇ ਇਹਨਾਂ ਨੇ ਜਾਣਾ, ਇਸ ਤੋਂ ਬਾਅਦ ਲੋਕਾਂ ਦੇ ਵਿੱਚ ਤੁਹਾਡੇ ਐਮਐਲਏ ਨੇ ਜਾਣਾ, ਤੇ ਉੱਥੇ ਸਾਡੇ ਵਰਗੇ ਤੁਹਾਨੂੰ ਹਰ ਇੱਕ ਪਿੰਡ ਦੇ ਵਿੱਚ ਖੜੇ ਮਿਲਣਗੇ, ਤੁਹਾਡੇ ਕੰਨੀ ਉਂਗਲ ਕਰਕੇ ਸਵਾਲ ਕਰਨਗੇ ਕਿ ਸਾਡਾ ਹੱਕ ਹੈਗਾ ਤੇ ਸਾਨੂੰ ਸਾਡਾ ਹੱਕ ਦਿਓ, ਤੇ ਅਸੀਂ ਕਦੇ ਵੀ ਪਿੱਛੇ ਨਹੀਂ ਹਟਾਂਗੇ। ਜਿਹੜੇ ਨਾਲ ਵੀ ਧੱਕਾ ਹੋਊਗਾ ਤੇ ਅਸੀਂ ਉਹਦੇ ਲਈ ਖੜੇ ਹਾਂ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।